ਸਰ ਪਿਛਲੇ ਦਿਨੀ ਧਨਗੋੜ ਦੇ ਫਤੇਗੜ ਕੋਰਟਾਣਾ ਦੇ ਵਿੱਚ ਇੱਕ ਕਤਲ ਦੀ ਵਾਰਦਾਤ ਨੂੰ ਜਾਣ ਦਿੱਤਾ ਗਿਆ ਸੀਗਾ ਜਾਣਕਾਰੀ ਦਿਓ ਜੀ ਮੋਜਾ ਫੜੇਗੇ ਪਿਛਲੇ ਦਿਨੀ ਮਿਤੀ 8 1 26 ਨੂੰ ਜਿਹੜਾ ਫਤੇਗੜ ਕੋਰਟਾਣਾ ਵਿਖੇ ਇੱਕ ਜਿਹੜਾ ਲੜਕਾ ਜਿਹੜਾ ਉਹ ਮੋਗੇ ਤੋਂ ਜਿਹੜਾ ਫਤੇਗੜ ਨੂੰ ਆ ਰਿਹਾ ਸੀ ਜੋ ਤਿੰਨ ਜਣੇ ਮੋਟਰਸਾਈਕਲ ਦੇ ਉੱਪਰ ਸਨ ਇਹਦਾ ਨਾਮ ਸੀਗਾ ਲਬਪ੍ਰੀਤ ਲੱਬਾ ਅਤੇ ਉਸਦੇ ਨਾਲ ਦਿਲਪ੍ਰੀਤ ਅਤੇ ਇੱਕ ਮੁੰਡਾ ਚਮਕੌਰ ਸਿੰਘ ਸੀਗਾ ਇਹ ਤਿੰਨੋ ਜਣੇ ਆ ਰਹੇ ਸੀ ਸੋ ਇਹਦੇ ਪਿੱਛੋਂ ਇੱਕ ਅਲਟੋ ਕਾਰ ਜਿਹੜੀ ਇਹਨਾਂ ਨੇ ਮੁਲਜ਼ਮਾਂ ਦਾ ਨਾਮ ਲਿਖਾਇਆ ਇੱਕ ਮੌਂਟੀ ਨਾਮ ਦਾ ਵਿਅਕਤੀ ਅਤੇ ਇੱਕ ਉਹਦੇ ਵਿੱਚ ਮਨੀਸ਼ ਮੰਨੂ ਸ਼ਰਮਾ ਤੇ ਧਰਮਪ੍ਰੀਤ ਬਾਬੂ ਨੇਜਾ ਇਹਨਾਂ ਜਿਹੜਾ ਇਹਨਾਂ ਨੇ ਨਾਮ ਲਿਖਵਾਇਆ ਸੋ ਉਸ ਨੂੰ ਮੱਧੇ ਨਜ਼ਰ ਰੱਖਦੇ ਹੋਏ ਸਾਡੇ ਐਸ ਐਚ ਓ ਸਾਹਿਬ ਲక్ష్మణ ਸਿੰਘ ਧਰਮਕੋਟ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਗਈ ਸੱਤ ਨੰਬਰ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ 103 ਬੀ ਐਨ ਐਸ ਦੇ ਵਿੱਚ ਉਸ ਤੋਂ ਬਾਅਦ ਜਿਹੜਾ ਇਹਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੀਤ ਗਾਂਧੀ ਜੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜਿਹਦੇ ਦਿਸ਼ਣ ਦਿਸ਼ਤਮ ਦਾਵਕ ਅਸੀਂ ਜਿਹੜਾ ਇਹਦੇ ਕੈਮਰਿਆਂ ਨੂੰ ਖੰਘੋਲਿਆ ਗਿਆ ਅਤੇ ਇਹਦੀ ਜੀ ਟੈਕਨੀਕਲ ਤਰੀਕੇ ਦੇ ਨਾਲ ਜਿਹੜੀ ਅਸੀਂ ਉਹਦੀ ਵੈਰੀਫਾਈ ਕੀਤਾ ਗਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਆਲਟੋ ਕਾਰ ਹੈ ਇਹ ਲੜਕਿਆਂ ਦੇ ਮਗਰ ਮੋਗੇ ਤੋਂ ਹੀ ਲੱਗੀ ਸੀ ਅਤੇ ਪਿੰਡ ਦੇ ਵਿੱਚ ਦੀ ਮੋਟਰਸਾਈਕਲ ਦੇ ਨਾਲ ਦੇ ਪਿੱਛੇ ਵੀ ਇਹਨਾਂ ਨੇ ਗੇੜੇ ਦਿੱਤੇ ਅਤੇ ਫਤਿਹਗੜ ਜਿਹੜੀ ਬੱਸ ਸਟੈਂਡ ਦੇ ਨੇੜੇ ਇਹ ਲਿਆ ਕੇ ਇਹਦੇ ਵਿੱਚ ਮੋਟਰਸਾਈਕਲ ਦੇ ਮਾਰੀ ਮਾਰਨ ਤੋਂ ਬਾਅਦ ਜਿਹੜੇ ਮੁੰਡੇ ਡਿੱਗ ਪਏ ਡਿੱਗਣ ਤੋਂ ਬਾਅਦ ਜਿਹੜਾ ਇਹ ਮਨੂ ਸ਼ਰਮਾ ਅਤੇ ਜਿਹੜਾ ਇਹਦੇ ਨਾਲ ਬਾਬੂ ਸੀਗਾ ਇਹਨਾਂ ਨੇ ਇਹਨਾਂ ਦੇ ਬੇਸਬਾਲ ਸੀਗੇ ਬੇਸਬਾਲਾਂ ਦੇ ਨਾਲ ਉਹਦਾ ਮੁੰਡੇ ਦਾ ਜਿਹੜਾ ਸਿਰ ਵਿੱਚ ਕਾਫੀ ਸੱਟਾਂ ਮਾਰੀਆਂ ਸੋ ਉੱਥੇ ਮੌਂਟੀ ਨਾਮ ਦਾ ਇੱਕ ਵਿਅਕਤੀ ਉਹਦੇ ਕੋਲ ਹਾਕੀ ਸੀ ਉਹਨੇ ਵੀ ਕਾਫੀ ਸੱਟਾਂ ਮਾਰੀਆਂ ਸੋ ਉਸ ਤੋਂ ਬਾਅਦ ਇਹਨੂੰ ਉੱਥੇ ਸਿੱਟ ਕੇ ਤੇ ਭੱਜ ਗਏ ਜਿਹੜਾ ਲੜਕੇ ਨੂੰ ਕੋਰਟਿਸੇਖਾਂ ਦਾਖਲ ਕਰਾਇਆ ਗਿਆ ਉਸ ਤੋਂ ਬਾਅਦ ਜਿਹੜਾ ਇਹਦੀ ਡੈਥ ਹੋ ਗਈ ਅਤੇ ਜਿਸ ਨੂੰ ਮੋਗਾ ਵਿਖੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਸੋ ਉਹਦੀ ਇਨਵੈਸਟੀਗੇਸ਼ਨ ਨੂੰ ਪੂਰੇ ਕਰਦੇ ਹੋਏ ਸਾਬਦੇ ਨਿਸ਼ਾ ਦਿਸ਼ਾਂ ਦਿਸ਼ਾਂ ਦੇ ਮੁਤਾਬਕ ਜਿਹੜੇ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਸੋ ਅਸੀਂ ਇੱਕ ਜਿਹੜੀ ਇਸ ਮੁਕਦਮਾ ਦੇ ਵਿੱਚ ਗਗਨਦੀਪ ਕੌਰ ਜੋ ਮੌਂਟੀ ਦੀ ਵਾਈਫ ਸੀ ਉਸ ਨੂੰ 11 ਤਰੀਕ ਨੂੰ ਗ੍ਰਿਫਤਾਰ ਕਰ ਲਿਆ ਸੀ ਸੋ ਉਸ ਦੀ ਪੁੱਛਗਿੱਛ ਦੇ ਮੁਤਾਬਕ ਜਿਹੜਾ ਸਾਨੂੰ ਅੱਗੇ ਜਿਹੜੇ ਕਲੂ ਮਿਲੇ ਸੋ ਅਸੀਂ ਉਹਦੇ ਵਿੱਚ ਦੋ ਜਿਹੜੇ ਦੋਸ਼ੀ ਮਨੀਸ਼ ਮਨੂ ਸ਼ਰਮਾ ਧਰਮਪ੍ਰੀਤ ਅਤੇ ਨੇਜਾ ਬਾਬੂ ਅਤੇ ਜਿਹੜਾ ਮਾਉਂਟੀ ਨਾਰੰਗ ਹੈ ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ 14 ਤਰੀਕ ਨੂੰ ਕੱਲ ਜਿਹੜੀ ਅਸੀਂ ਦੋ ਦੋਸ਼ੀ ਜਿਹੜੇ ਇਹਦੇ ਚ ਗ੍ਰਿਫਤਾਰ ਕਰ ਲਏ ਗਏ ਅਤੇ ਮਾਉਂਟੀ ਦੀ ਗ੍ਰਿਫਤਾਰੀ ਅੱਜ ਅਸੀਂ ਅਮਲ ਦੇ ਵਿੱਚ ਲਿਆਂਦੀ ਹੈ ਸੋ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਿਆ 2 ਦਿਨ ਦਾ ਪੁਲਿਸ ਰਿਮਾਂਡ ਦੇ ਮਤਾਬਕ ਜਿਹੜਾ ਹੋਰ ਜਿਹੜੇ ਖਲਾਸੇ ਹੋਏ ਹੋਰ ਕੌਣ-ਕੌਣ ਇਹਨਾਂ ਦੇ ਨਾਲ ਸਨ ਜੋ ਨਾਮ ਲੂਮ ਵਿਅਕਤੀ ਸਨ ਉਹਨਾਂ ਬਾਰੇ ਡੰਗਾਈ ਨਾਲ ਪਤਾ ਕੀਤਾ ਜਾਵੇਗਾ ਜਿਸ ਬਾਰੇ ਜਲਦੀ ਹੀ ਦੱਸਿਆ ਜਾਵੇਗਾ ਸਰ ਇਹਨਾਂ ਦਾ ਪਹਿਲਾ ਮੁਕੱਦਮਾ ਦਰਜ ਹੈ ਇਹ ਇਹਨਾਂ ਦੇ ਉੱਪਰ ਕੋਈ ਪਹਿਲਾ ਮੁਕਦਮਾ ਦਰਜ ਨਹੀਂ ਹੈਗਾ ਪਹਿਲਾ ਇਹਨਾਂ ਦੀ ਲੜਾਈ ਝਗੜਾ ਜਰੂਰ ਇਹਨਾਂ ਦਾ ਹੁੰਦਾ ਰਹਿੰਦਾ ਸੀ ਸੋ ਜਿਹੜਾ ਜਿਹਦੀ ਡੈਥ ਹੋਈ ਹੈ ਉਹਦੇ ਖਿਲਾਫ ਇੱਕ ਮੁਕਦਮਾ ਕੋਟਿਸੇਗਾ ਥਾਣੇ ਦੇ ਵਿੱਚ ਲੜਾਈ ਝਗੜੇ ਦਾ ਜਰੂਰ ਦਰਜ ਹੋਇਆ ਲੜਾਈ ਦਾ ਕਾਰਨ ਕੀ ਸੀ ਲੜਾਈ ਦਾ ਕਾਰਨ ਇਹ ਉੱਥੇ ਜਿਹੜਾ ਆਪਣੇ ਕਚਹਿਰੀ ਦੇ ਪਿੱਛੇ ਮੋਗੇ ਮੇਲੇ ਲੱਗਦਾ ਹੁੰਦਾ ਹੈ ਮੇਲੇ ਦੇ ਵਿੱਚ ਇਹ ਜਿਹੜੇ ਸਾਰੇ ਜਣੇ ਉੱਥੇ ਇਕੱਠੇ ਹੋਏ ਸੀ ਉੱਥੇ ਇਹਨਾਂ ਦੀ ਲੜਾਈ ਹੋਈ ਉੱਥੇ ਇਹਨਾਂ ਦੀ ਜਿਹੜਾ ਬਾਬੂ ਨਾਮ ਦਾ ਲੜਕਾ ਹੈ ਉਹਦੇ ਨਾਲ ਕੋਈ ਝੜਕਪ ਵਗੈਰਾ ਹੋਈ ਉੱਥੇ ਉਹਦੇ ਥੋੜੀ ਬਹੁਤ ਕਿ ਤੋ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਉਹਨਾਂ ਦਾ ਇਹਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਦੀ ਲੜਾਈ ਵਾਦੀ ਵਾਦੀ ਇੱਥੋਂ ਤੱਕ ਆ ਗਈ ਕਿ ਇਹ ਉਸੇ ਰੰਜਿਸ਼ ਦੇ ਕਾਰਨ ਆ ਕੇ ਇਹਨਾਂ ਨੇ ਇੱਥੇ ਨੂੰ ਘੇਰ ਕੇ ਤੇ ਇਹਦੇ ਜਿਹੜੀਆਂ ਸੱਟਾਂ ਮਾਰੀਆਂ ਇਹ ਸਰ ਦੂਜੇ ਮੁੰਡਾ ਸੀਗਾ ਉਹਦੀ ਹਾਲਤ ਕਿੱਦਾਂ ਦੀ ਦੂਜੇ ਮੁੰਡਾ ਹਸਪੀਟਲ ਦੇ ਵਿੱਚ ਐਡਮਿਟ ਸੀਗਾ ਲੇਕਿਨ ਉਹਦਾ ਠੀਕ ਹੈ ਉਹਦੇ ਨਾਰਮਲ ਸੱਟਾਂ ਵੱਜੀਆਂ ਸਿਰ ਤੇ ਹੱਥਾਂ ਬਾਹਾਂ ਦੇ ਉੱਪਰ ਉਹਦੇ ਜਿਹੜੇ ਸੱਟਾਂ ਲੱਗੀਆਂ ਹੁਣ ਉਹਦੀ ਤਬੀਰ ਠੀਕ ਹੈ ਪੁਲਿਸ ਰਿਮਾਂਡ ਰਿਮਾਂਡ ਵੀ ਲਿਆ ਹੋਇਆ ਹੈ ਹਾਂਜੀ ਇਹਨਾਂ ਦੋਸ਼ੀਆਂ ਦਾ ਸੀ 2 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਗਿਆ ਮੌਂਟੀ ਦੀ ਗ੍ਰਿਫਤਾਰੀ ਅਸੀਂ ਅੱਜ ਪਾਈ ਹੈ ਨੂੰ ਅਸੀਂ ਕੱਲ ਨੂੰ ਪੇਸ਼ ਅਦਾਲਤ ਕਰਾਂਗੇ ਸੋ ਕੱਲ ਨੂੰ ਪੇਸ਼ ਅਦਾਲਤ ਕਰਨ ਤੋਂ ਬਾਅਦ ਇਹਦਾ ਜਿਹੜਾ ਪੁਲਿਸ ਰਿਮਾਂਡ ਲਵਾਂਗੇ ਅਤੇ ਜਿਹੜੀ ਇਹ ਪੁੱਛਗਛ ਦੇ ਦੌਰਾਨ ਇਹ ਗੱਡੀ ਜਿਹੜੀ ਮੰਨਿਆ ਕਿ ਮੇਰੀ ਐਲਟੋ ਕਾਰ ਕਿਸੇ ਜਗ੍ਹਾ ਤੋਂ ਖੜੀ ਹੈ ਅਸੀਂ ਸੋ ਉਹ ਗੱਡੀ ਜਿਹੜੀ ਕੱਲ ਨੂੰ ਅਸੀਂ ਬਰਾਮਦ ਕਰਾ ਕੇ ਜਿਹੜੀ ਲਿਆਵਾਂਗੇ ਤੇ ਇਸ ਦੁਆਰਾ ਜਿਹੜੀ ਯੂਜ਼ ਕੀਤਾ ਗਿਆ ਜਿਹੜਾ ਹਥਿਆਰ ਆ ਸੀ ਉਹ ਵੀ ਜਿਹੜਾ ਕੱਲ ਨੂੰ ਅਸੀਂ ਬਰਾਮਦ ਕਰਾਂਗੇ ਜਿਹੜੇ ਇਦਾਂ ਦਾ ਮਾਹੌਲ ਕ੍ਰੀਏਟ ਕਰਦੇ ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ ਅਸੀਂ ਕੋਈ ਚੇਤਾਵਨੀ ਦਿੰਨੇ ਆ ਕਿ ਜਿਹੜੀ ਗੁੰਡਾਗਰਦੀ ਨੂੰ ਬਿਲਕੁਲ ਨੱਥ ਪਾ ਕੇ ਰੱਖੀ ਜਾਊਗੀ ਕਿਸੇ ਤਰ੍ਹਾਂ ਦਾ ਕੋਈ ਵੀ ਮਾੜਾ ਐਂਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ ਸਾਡੀਆਂ ਇਹੀ ਹਦਾਇਤਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕਿ ਜ਼ਿਲ੍ਹੇ ਮੋਗੇ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਜਿਸ ਦੇ ਨਾਲ ਕਿ ਦਸ਼ਤ ਦਾ ਮਾਹੌਲ ਪੈਦਾ ਹੋਵੇ ਸੋ ਅਸੀਂ ਜਿਹੜੇ ਇਹੋ ਜਿਹੇ ਮਾੜੇ ਐਂਸਰ ਹੈ ਉਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਕਿਹਾ ਕਿ ਇਹਨਾਂ ਦੇ ਖਿਲਾਫ ਪਹਿਲਾਂ ਹੀ ਜਿਹੜੀ ਰੋਕੂ ਕਾਰਵਾਈ ਸੋ ਤਾਂ ਕਰਕੇ ਜਿਹੜੀਆਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਲੋਕ ਜਿਹੜੇ ਬਾਜ ਰਹੇ